ਜਿਹੜੇ ਇਹਨਾਂ ਨੇ ਕਾਰਨਾਮੇ ਕੀਤੇ ਆ ਬਾਦਲ ਪਰਿਵਾਰ ਨੇ, ਉਹ ਕਾਰਨਾਮਿਆਂ ਦੀ ਲਿਸਟ ਨਹੀਂ ਕੋਈ ਦਿੱਤੀ, ਨਾ ਬਾਦਲਾਂ ਨੇ ਦਿੱਤੀ ਵੀ ਅਸੀਂ ਕਿਹੜੇ ਕਾਰਨਾਮੇ ਕੀਤੇ ਆ, ਤੇ ਨਾ ਐਸਜੀਪੀਸੀ ਨੇ ਇਹਨਾਂ ਦੀ ਜਿਹੜੀ ਆ ਉਹ ਲਿਸਟ ਜਾਰੀ ਕੀਤੀ ਆ। ਦੇਖੋ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਗੁਰੂ ਸਾਹਿਬ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰੇ ਗਏ, ਤੇ ਜਿਹੜੇ ਉਹਦੇ ਦੋਸ਼ੀ ਸੀਗੇ ਉਹ ਕਿੱਥੋਂ ਫੜੇ ਜਾਂਦੇ ਆ? ਉਹ ਸਰਸੇ ਸਾਧ ਦੇ ਡੇਰੇ ਤੋਂ। ਤੇ ਸਰਸੇ ਸਾਧ ਨੂੰ ਮਾਫੀ ਦਿਵਾਉਣ ਦੇ ਵਿੱਚ ਪਹਿਲ ਕਦਮੀ ਕਿੰਨਾਂ ਦੀ ਸੀਗੀ? ਉਹ ਇਹ ਬਾਦਲ ਕੇ ਪਰਿਵਾਰ ਦੀ। ਅੱਜ ਤੁਸੀਂ ਕਹਿੰਦੇ ਵੀ ਅਸੀਂ ਸਿਰ ਝੁਕਾ ਕੇ ਅਕਾਲ ਤਖਤ ਸਾਹਿਬ ਜੋ ਸਾਨੂੰ ਨਿਮਾਣੇ ਬਣ ਕੇ ਉਹਨੇ, ਪਹਿਲਾਂ ਤਾਂ ਨਹੀਂ ਨਿਮਾਣੇ ਬਣੇ, ਅੱਜ ਜਦੋਂ ਰਾਜ ਖੁੱਸ ਗਿਆ, ਸਾਰਾ ਕੁਝ ਖਤਮ ਹੋ ਗਿਆ, ਅੱਜ ਤੁਸੀਂ ਨਿਮਾਣੇ ਹੋ ਗਏ।
ਜੀ ਕਹਿੰਦੇ ਵੀ ਜਦੋਂ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਸੀ, ਕਹਿੰਦੇ ਸੀ ਪੰਜੀ ਸਾਲ ਉਹਨਾਂ ਕਿਹਾ ਸੀ ਰਾਜ ਕਰਨਾ, ਪਰ ਪੰਜੀ ਸਾਲ ਤੇ ਰਾਜ ਨਹੀਂ ਕੀਤਾ। ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਅੱਜ ਜਿਹੜੇ ਉਹਨਾਂ ਦੇ ਸਾਥੀ ਸੀ ਜਿਹੜੇ ਨਾਲ, ਉਹ ਵੀ ਛੱਡ ਕੇ ਜਿਹੜਾ ਦੂਸਰੀ ਪਾਰਟੀ ਚਲ ਗਏ ਨੇ।
ਐਸਜੀਪੀਸੀ ਇਹਨਾਂ ਦੀ ਸਰਮੌਰ ਜਥੇਬੰਦੀ ਰਹੀ ਆ, ਪ੍ਰਧਾਨਗੀ ਇਹਨਾਂ ਦੀਆਂ, ਬੀਬੀ ਜਗੀਰ ਕੌਰ ਅੱਜ ਰੋਲਾ ਪਾ ਰਹੀ ਆ, ਬੜੇ ਵੱਡੇ ਵੱਡੇ ਬਿਆਨ ਦੇ ਰਹੀ ਆ। ਜਦੋਂ ਇਹਨਾਂ ਦੀ ਗੋਦੀ 'ਚ ਬਹਿ ਕੇ ਵੱਡੇ ਬਾਦਲ ਸਾਹਿਬ ਦੀ ਉਹ ਨਿੱਘ ਮਾਣਦੀ ਆ, ਕਾਤਲ ਜਨਾਨੀ ਆ, ਅੱਜ ਉਹ ਜਿਹੜੀ ਆ ਆਪਣੇ ਸਪਸ਼ਟੀਕਰਨ ਦਿੰਦੀ ਆ। ਜੱਗ ਜ਼ਾਹਿਰ ਹੈ, ਮੈਂ ਇਕੱਲਾ ਨਹੀਂ ਇਹ ਕਹਿੰਦਾ, ਜੱਗ ਜ਼ਾਹਿਰ ਹੈ ਵੀ ਉਹ ਕਾਤਲ ਜਨਾਨੀ। ਅੱਜ ਨੂੰ ਪ੍ਰਧਾਨ ਥਾਪ ਦਿਓ ਅਕਾਲ ਤਖਤ ਸਾਹਿਬ ਦਾ, ਫੇਰ ਬਾਦਲ ਸਾਹਿਬ ਦੀ ਚਹੇਤੀ ਹੋ ਜੂ।
ਕੀ ਲੱਗਦਾ ਵੀ ਇਹ ਸਜ਼ਾ ਵਾ ਭਾਂਡੇ ਮਾਂਜਣੇ, ਬੂਟ ਪਾਲਿਸ਼ ਕਰਨਾ, ਤੁਸੀਂ ਸਮਾਜ ਸਜ਼ਾ ਸਮਝਦੇ ਹੋ ਕਿ ਜਾਂ ਸੇਵਾ ਸਮਝਦੇ ਹੋ ਇਸ ਨੂੰ?
ਮੈਂ ਤਾਂ ਭਰਾਵਾ ਸਪੋਰਟ ਸ਼ੂ ਵੀ ਜਿਹੜੇ ਆ ਉਹ ਆਪਣੇ ਕਾਲੇ ਰੰਗ ਦੇ ਲੈ ਲਏ ਆ, ਵੀ ਕਿਤੇ ਬਾਦਲ ਸਾਹਿਬ ਆਣ ਕੇ ਚਿੱਟਿਆਂ ਨੂੰ ਕਾਲੇ ਨਾ ਕਰ ਦੇਣ। ਭਰਾਵਾ ਕਾਲੇ ਹੀ ਰਹਿਣ ਦਿਆਂਗੇ, ਕਾਲੇ ਨੂੰ ਤੇ ਪਾਲਿਸ਼ ਆਜੂ, ਕੋਈ ਗੱਲ ਨਹੀਂ। ਸਜ਼ਾਵਾਂ ਤੇ ਇੱਕ ਮਹਾਰਾਜ ਨੂੰ ਕੋੜਿਆਂ ਦੀ ਸਜ਼ਾ ਮਿਲੀ ਸੀ, ਉਹ ਸਜ਼ਾ ਸੀ ਜਿਹੜੀ ਚਾਬੁਕ ਵੱਜਦਾ ਮਾਸ ਖਿੱਚ ਕੇ ਲਿਆਉਂਦੀ ਸੀ, ਮਾਸ ਢੇੜ ਦਿੰਦੀ ਸੀ। ਇਹ ਸਜ਼ਾ ਨਹੀਂ ਕੋਈ, ਇਹ ਤੇ ਉਹਨਾਂ ਨੂੰ ਬੜੇ ਸਸਤੇ 'ਚ ਛੱਡ ਰਹੇ ਆ। ਬਸ ਦੀਪ ਬੱਸ ਵਾਲਾ ਜਿਹੜਾ ਅੱਜ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਚਲੇ ਜਾਂਦਾ, ਉਹਦਾ ਤੁਸੀਂ ਰਿਕਾਰਡ ਕਢਾਓ ਵੀ ਉਹਨੇ ਕਿੰਨੇ ਲੋਕ ਜਿਹੜੇ, ਕਿੰਨੀਆਂ ਬੇਜ਼ਬਾਨ ਧੀਆਂ ਜਿਹੜੀਆਂ ਉਹ ਗੱਡੀ ਦੇ ਥੱਲੇ ਦੇ ਦੇ ਮਾਰਤੀਆਂ, ਕਿੰਨੇ ਪੜ੍ਹਨ ਜਾਂਦੇ ਬੱਚੇ ਸਕੂਲ ਜਾਂਦੇ ਜਿਹੜੇ ਸੀਗੇ ਉਹਨਾਂ ਨੂੰ ਗੱਡੀਆਂ ਦੇ ਥੱਲੇ ਦੇ ਦੇ ਮਾਰਤਾ, ਨੌਜਵਾਨਾਂ ਨੂੰ ਧੱਕੇ ਮਾਰ ਮਾਰ ਕੇ ਬੱਸਾਂ ਸੁੱਟੇ ਤੇ ਉਹਨਾਂ ਦੇ ਕਤਲ ਕੀਤੇ। ਇਹ ਰਿਕਾਰਡ ਕਢਾਓ। ਅੱਜ ਜੋ ਮਰਜ਼ੀ ਗੱਲਾਂ ਕਰੀ ਜਾਂਦੇ, ਜਦੋਂ ਇਹਨਾਂ ਦੀ ਸਰਕਾਰ ਸੀ ਉਸ ਵੇਲੇ ਬੰਦੀ ਸਿੰਘਾਂ ਨੂੰ ਇਹਨਾਂ ਨੇ ਰਿਹਾ ਨਹੀਂ ਹੋਣ ਦਿੱਤਾ। ਅੱਜ ਇਹ ਬੰਦੀ ਸਿੰਘ ਰਿਹਾ ਕਰਕੇ ਆਪਣੀ ਸਟੇਜ ਦੇ ਉੱਤੋਂ ਬੁਲਾਉਂਦੇ ਵੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਪਣੇ ਸਾਬਕਾ ਮੰਤਰੀਆਂ ਦੇ ਨਾਲ ਅਕਾਲ ਤਖਤ ਸਾਹਿਬ ਜਾ ਕੇ ਨਿਮਾਣਾ ਸਿੱਖ ਬਣ ਕੇ ਜਿਹੜਾ ਕਿ ਉੱਥੇ ਪੇਸ਼ ਹੁੰਦੇ ਨੇ। ਇਸ ਤਮਾਮ ਮੁੱਦੇ ਦਾ ਗੱਲਬਾਤ ਕਰਾਂਗੇ। ਗੱਲਬਾਤ ਕਰਨ ਨੂੰ ਤਿਆਰ ਨਾਲ ਸਾਡੇ ਨਾਲ ਸਰਬਜੀਤ ਸਿੰਘ ਹੈਰੀ, ਜਿਹੜੇ ਅਕਸਰ ਸਮਾਜ ਦੇ ਮੁੱਦਿਆਂ ਤੇ, ਲੋਕ ਭਲਾਈ ਦੇ ਮੁੱਦਿਆਂ ਤੇ ਜਿਹੜਾ ਕਿ ਬੋਲਦੇ ਨੇ। ਸਰਬਜੀਤ ਸਿੰਘ ਹੈਰੀ ਸਾਡੇ ਨਾਲ ਗੱਲਬਾਤ ਕਰਾਂਗੇ। ਹੈਰੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Central Punjab TV ਵਿੱਚ।
ਸਾਰੇ ਸਰੋਤਿਆਂ ਦਾ ਧੰਨਵਾਦ।
ਕਿਸ ਤਰ੍ਹਾਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਕੀਤਾ ਤਲਬ ਕੀਤਾ ਜਾਂਦਾ ਵਾ, ਉਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਜਾਂਦਾ ਵਾ ਅਕਾਲ ਤਖਤ ਸਾਹਿਬ ਤੇ, ਕੱਲ੍ਹ ਪੇਸ਼ ਹੁੰਦੇ ਨੇ ਆਪਣੇ ਸਾਬਕਾ ਮੰਤਰੀਆਂ ਦੇ ਨਾਲ ਇੱਕ ਨਿਮਾਣਾ ਸਿੱਖ ਬਣ ਕੇ, ਕੀ ਕਹਿਣਾ ਚਾਹੋਗੇ ਉੱਤੇ?
ਬੜੀ ਵੱਡੀ ਇੱਕ ਸਿੱਖ ਕੌਮ ਵਾਸਤੇ ਗੱਲ ਆ ਵੀ ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿੰਦੇ ਬਹੁਤ ਸੁਚੱਜੇ ਢੰਗ ਨਾਲ ਚੱਲਦਾ ਸੀ ਤੇ ਇੱਕ ਵਕਤ ਇਹੋ ਜਿਹਾ ਆ ਗਿਆ ਸੀ ਵੀ ਉਹਦੇ ਕਾਰਨਾਮਿਆਂ ਕਰਕੇ ਉਹਨਾਂ ਨੂੰ ਜਿਹੜਾ ਵਾ ਅਕਾਲ ਤਖਤ ਸਾਹਿਬ ਸੱਦਣਾ ਪਿਆ ਤੇ ਉੱਥੇ ਕੋੜਿਆਂ ਦੀ ਸਜ਼ਾ ਮਿਲੀ। ਪਰ ਅੱਜ ਜਿਹੜੀ ਸਿਆਸਤ ਤੇ ਸਿਆਸਤ ਵਿੱਚ ਰਹਿ ਕੇ ਜਦੋਂ ਇਹਨਾਂ ਨੇ ਐਸਜੀਪੀਸੀ ਦੇ ਉੱਤੇ ਕਬਜ਼ਾ ਕੀਤਾ ਹੋਵੇ, ਕਬਜ਼ਾ ਕਰਕੇ ਆਪਣੇ ਬੰਦੇ ਲਾਏ ਹੋਣ ਤੇ ਲਗਾਤਾਰ ਉਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਜਾਂਦਾ ਹੋਵੇ, ਪਿਛਲਾ ਵੀ ਜਿਹੜੀਆਂ ਤਨਖਾਹਾਂ ਇਹਨਾਂ ਨੂੰ ਲੱਗੀਆਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਰਮੌਰ ਜਥੇਬੰਦੀ ਆ, ਸਰਮੌਰ ਨੇ ਕਿਹਾ ਅਸੀਂ ਹਰ ਇੱਕ ਚੀਜ਼ ਨੂੰ ਪਿੱਛੇ ਛੱਡ ਕੇ ਜੋ ਅਕਾਲ ਤਖਤ ਸਾਹਿਬ ਦਾ ਫੈਸਲਾ ਹੁੰਦਾ ਉਹਨੂੰ ਮੰਨਦੇ ਆ। ਤੇ ਪਰ ਕਦੀ ਇਹ ਬੂਟ ਪਾਲਿਸ਼ ਕਰਨ ਦੀ ਸਜ਼ਾ, ਕਦੀ ਭਾਂਡੇ ਧੋਣ ਦੀ ਸਜ਼ਾ, ਬੜੀ ਛੋਟੀ ਸਜ਼ਾ ਵਾ। ਪਰ ਹਾਲੇ ਤੱਕ ਬਾਦਲ ਜਿਹੜੇ ਇਹਨਾਂ ਨੇ ਕਾਰਨਾਮੇ ਕੀਤੇ ਆ ਬਾਦਲ ਪਰਿਵਾਰ ਨੇ, ਉਹ ਕਾਰਨਾਮਿਆਂ ਦੀ ਲਿਸਟ ਨਹੀਂ ਕੋਈ ਦਿੱਤੀ, ਨਾ ਬਾਦਲਾਂ ਨੇ ਦਿੱਤੀ ਵੀ ਅਸੀਂ ਕਿਹੜੇ ਕਾਰਨਾਮੇ ਕੀਤੇ ਆ, ਤੇ ਨਾ ਐਸਜੀਪੀਸੀ ਨੇ ਇਹਨਾਂ ਦੀ ਜਿਹੜੀ ਆ ਉਹ ਲਿਸਟ ਜਾਰੀ ਕੀਤੀ ਆ। ਕਿਉਂਕਿ ਜੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਤੇ ਇਹਨਾਂ ਦੇ ਰਾਜ 'ਚ ਹੋਈ ਤੇ ਬੜੀ ਵੱਡੀ ਪੱਧਰ ਤੇ ਹੋਈ। ਉਸ ਤੋਂ ਬਾਅਦ ਹਾਲੇ ਤੱਕ ਉਹ ਬੇਅਦਬੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਲਗਾਤਾਰ ਬੇਅਦਬੀਆਂ ਕੀਤੀਆਂ ਜਾ ਰਹੀਆਂ। ਹੋਰ ਵੀ ਧਰਮ ਨੇ, ਮੈਂ ਕਿਸੇ ਧਰਮ ਤੇ ਸਵਾਲ ਨਹੀਂ ਕਰਨ ਲੱਗਾ। ਇੱਕ ਪਾਸੇ ਲਗਾਤਾਰ ਅਟੈਕ ਸਿੱਖਾਂ ਦੇ ਜਿਹੜੇ ਗੁਰੂ ਨੇ, ਗਿਆਰ੍ਹਵੇਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿਹੜਾ ਹਮਲਾ ਬੋਲਿਆ ਜਾਂਦਾ ਹੋਵੇ ਲਗਾਤਾਰ ਪੰਜਾਬ 'ਚ ਹੀ ਕਿਉਂ? ਗੱਲ ਸੋਚਣ ਵਾਲੀ ਆ, ਕਿਉਂਕਿ ਇਹ ਸਰਕਾਰ ਨੇ ਉਸ ਵੇਲੇ ਆਪਣੇ ਸੱਤਾ ਨੂੰ ਮਜ਼ਬੂਤ ਕਰਨ ਵਾਸਤੇ ਤੇ ਸੱਤਾ ਨੂੰ ਕਾਇਮ ਰੱਖਣ ਵਾਸਤੇ ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲੀਆਂ ਤੇ ਉਹਦੇ ਨਤੀਜੇ ਅੱਜ ਤੱਕ ਸਾਨੂੰ ਭੁਗਤਣੇ ਪੈ ਰਹੇ ਆ। ਬਰਗਾੜੀ ਕਾਂਡ ਹੋ ਗਿਆ, ਇਹੋ ਜਿਹੇ ਕਾਂਡਾਂ ਦੇ ਵਿੱਚ ਇਹ ਸਰਕਾਰ ਸ਼ਾਮਲ ਰਹੀ ਆ। ਹੋਰ ਇਹੋ ਜਿਹੇ ਜਿਹੜੇ ਬੜੇ ਕਾਂਡ ਇਹਨਾਂ ਦੇ, ਜਿਹੜੇ ਇੱਥੇ ਜੇ ਅਸੀਂ ਵਿਸ਼ਲੇਸ਼ਣ ਕਰਨ ਆ ਜਾਈਏ ਤਾਂ ਬਹੁਤ ਲੰਬਾ ਚੌੜਾ ਇਤਿਹਾਸ ਆ ਇਹਨਾਂ ਦੇ ਕਰਮ ਕਾਂਡਾਂ ਦਾ, ਜਿਹੜੇ ਇਹਨਾਂ ਨੇ ਕਾਂਡ ਕੀਤੇ ਆ। ਪਰ ਬੜੇ ਛੋਟੇ ਤੇ ਬੜੇ ਥੋੜੇ ਸਜ਼ਾਵਾਂ ਦੇ ਵਿੱਚ, ਥੋੜੀਆਂ ਤਨਖਾਹਾਂ 'ਚ ਇਹਨਾਂ ਨੂੰ ਬਰੀ ਕਰਨਾ, ਇਹ ਵੀ ਇੱਕ ਸਵਾਲੀਆ ਨਿਸ਼ਾਨ ਆ ਉਹ ਐਸਜੀਪੀਸੀ ਦੇ ਲੋਕਾਂ ਤੇ। ਇਕੱਲੇ ਨਾਲ ਇੱਕ ਗੱਲ ਸੋਚਣ ਵਾਲੀ, ਇਕੱਲਾ ਬਾਦਲ ਹੀ ਪਰਿਵਾਰ ਜਿਹੜਾ ਵਾ ਉਹ ਇਹਦੇ 'ਚ ਦੋਸ਼ੀ ਨਹੀਂ ਆ। ਨਾਲ ਜਿਹੜੇ ਮੰਤਰੀ ਸੰਤਰੀ ਇਹਨਾਂ ਦੇ ਰਹੇ ਆ, ਵਜ਼ੀਰ ਰਹੇ ਆ ਇਹਨਾਂ ਦੀ ਸਰਕਾਰ ਵੇਲੇ, ਤੇ ਅੱਜ ਦੂਜੀਆਂ ਸਰਕਾਰਾਂ 'ਚ ਜਾ ਕੇ ਬਹਿ ਗਏ, ਨਾਲ ਬਰਾਬਰ ਦੇ ਭਾਈਵਾਲ ਆ ਉਹ। ਅੱਜ ਉਹ ਆਪਣਾ ਪੱਲਾ ਜ਼ਰੂਰ ਝਾੜਦੇ ਵੀ ਅਸੀਂ ਅਕਾਲੀ ਦਲ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ ਰਿਹਾ, ਪਰ ਜਦੋਂ ਰਾਜ ਸੱਤਾ ਉਹਨਾਂ ਦੀ ਸੀ ਇਹਨਾਂ ਨੇ ਬੜਾ ਆਨੰਦ ਮਾਣਿਆ, ਰਾਜ ਜਿਹੜਾ ਭੋਗਿਆ ਉਸ ਵੇਲੇ ਤੇ ਲੋਕਾਂ ਨਾਲ ਧਰੋਹ ਖੱਟਿਆ, ਧਰੋਹ ਨਾਲ ਗੁਰੂ ਸਾਹਿਬ ਨਾਲ ਸਾਡੇ ਨਾਲ ਜਿਹੜਾ ਇਹਨਾਂ ਨੇ ਧਰੋਹ ਖੱਟਿਆ, ਉਸ ਸਰਕਾਰ ਦੇ ਵਿੱਚ ਰਹਿ ਕੇ ਸਾਰੇ ਹੀ ਇਹ ਭਾਗੀਦਾਰ ਆ ਤੇ ਸਾਰੇ ਹੀ ਤਲਬ ਕਰਨੇ ਚਾਹੀਦੇ ਆ ਐਸਜੀਪੀਸੀ ਨੂੰ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਫਰਮਾਨ ਤੇ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਇਹਨਾਂ ਨੂੰ ਜਿਹੜਾ ਵਾ ਉਹ ਜਿਹੜੇ ਮਾਫੀਨਾਮੇ ਇਹਨਾਂ ਕੋਲ ਲਿਖਾਉਣੇ ਚਾਹੀਦੇ ਆ।
ਹਰੀ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਿਵੇਂ ਲਿਸਟ ਜਾਰੀ ਕੀਤੀ ਹੈ ਵੀ ਲਿਸਟ ਜਾਰੀ ਕਰਨੀ ਚਾਹੀਦੀ ਸੀ ਵੀ ਇਹਨਾਂ ਦੇ ਕਿਹੜੇ ਪਾਪ ਕੀਤੇ ਨੇ, ਕਿਹੜੇ ਗੁਨਾਹ ਕੀਤੇ ਨੇ? ਉਹਨਾਂ ਇਹ ਵੀ ਕਬੂਲਿਆ ਵੀ ਜਿਹੜੇ ਸਾਡੇ ਰਾਜ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ, ਉਹ ਅਸੀਂ ਮਾਫੀ ਮੰਗਦੇ ਹਾਂ ਵੀ ਅਸੀਂ ਨਹੀਂ ਸਜ਼ਾ ਦਵਾ ਸਕੇ ਉਹਨਾਂ ਦੋਸ਼ੀਆਂ ਨੂੰ। ਇਹ ਸਭ ਤੋਂ ਵੱਡੀ ਕਹਿੰਦੇ ਸਾਡੇ ਵਾਸਤੇ ਜਿਹੜੀ ਸੀ ਇਹ ਸਜ਼ਾ ਸੀ ਆ ਸਾਡੇ ਰਾਜ 'ਚ ਹੋ ਸਕੀ ਆ, ਉਸ ਨੂੰ ਜਿਹੜੀ ਕਿ ਮੰਨਦੇ ਨੇ ਵੀ ਸਾਡੇ ਰਾਜ 'ਚ ਜਿਹੜੀਆਂ ਉਹ ਚੀਜ਼ਾਂ ਹੋਈਆਂ ਨੇ।
ਦੇਖੋ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਗੁਰੂ ਸਾਹਿਬ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰੇ ਗਏ, ਤੇ ਜਿਹੜੇ ਉਹਦੇ ਦੋਸ਼ੀ ਸੀਗੇ ਉਹ ਕਿੱਥੋਂ ਫੜੇ ਜਾਂਦੇ ਆ? ਉਹ ਸਰਸੇ ਸਾਧ ਦੇ ਡੇਰੇ ਤੋਂ। ਤੇ ਸਰਸੇ ਸਾਧ ਨੂੰ ਮਾਫੀ ਦਿਵਾਉਣ ਦੇ ਵਿੱਚ ਪਹਿਲ ਕਦਮੀ ਕਿੰਨਾਂ ਦੀ ਸੀਗੀ? ਉਹ ਇਹ ਬਾਦਲ ਕੇ ਪਰਿਵਾਰ ਦੀ। ਉਹਦੇ ਗੋਡੇ ਨਾਲ ਗੋਡਾ ਲਾ ਕੇ ਉੱਥੇ ਬਹਿੰਦੇ ਆ। ਇੱਕ ਪਾਸੇ ਉਹ ਸਾਡੇ ਗੁਰੂ ਦਾ ਰੂਪ ਧਾਰਦਾ, ਗੁਲਾਬੀ ਸੂਟ ਪਾ ਕੇ ਤੇ ਉੱਥੇ ਬੜਾ ਅਡੰਬਰ ਰਚਦਾ, ਤੇ ਉਸ ਤੋਂ ਬਾਅਦ ਜਿਹੜੇ ਬੇਅਦਬੀਆਂ ਕਰ ਰਹੇ ਉਹਨਾਂ ਨੂੰ ਆਪਣੇ ਜਿਹੜਾ ਡੇਰੇ 'ਚ ਸ਼ਰਨ ਦਿੰਦਾ, ਤੇ ਉਸ ਤੋਂ ਬਾਅਦ ਬਾਦਲ ਕਾ ਪਰਿਵਾਰ ਜਿਹੜਾ ਉਹਨਾਂ ਨੂੰ ਮਾਫੀਆਂ ਦਵਾਉਂਦਾ। ਇਹ ਇਹੋ ਜਿਹੀ ਲਿਸਟ ਬੜੀ ਵੱਡੀ ਆ, ਪਰ ਹਾਲੇ ਤੱਕ ਇਹਨਾਂ ਨੇ ਆਪਣੀਆਂ ਗਲਤੀਆਂ ਦੀ ਲਿਸਟ ਜਾਰੀ ਨਹੀਂ ਕੀਤੀ। ਇਹ ਲਿਸਟ ਉਹਨਾਂ ਕੋਲ ਮੰਗਣੀ ਚਾਹੀਦੀ ਆ ਵੀ ਤੁਸੀਂ ਕਿਹੜੀਆਂ ਕਿਹੜੀ ਚੀਜ਼ ਦੀ ਮਾਫੀ ਮੰਗ ਰਹੇ ਹੋ, ਕਿਹੜੇ ਗੁਨਾਹ ਤੁਸੀਂ ਕੀਤੇ ਆ। ਅੱਜ ਤੁਸੀਂ ਕਹਿੰਦੇ ਵੀ ਅਸੀਂ ਸਿਰ ਝੁਕਾ ਕੇ ਅਕਾਲ ਤਖਤ ਸਾਹਿਬ ਜੋ ਸਾਨੂੰ ਨਿਮਾਣੇ ਬਣ ਕੇ ਉਹਨੇ ਪਹਿਲਾਂ ਤਾਂ ਨਹੀਂ ਨਿਮਾਣੇ ਬਣੇ, ਅੱਜ ਜਦੋਂ ਰਾਜ ਖੁੱਸ ਗਿਆ, ਸਾਰਾ ਕੁਝ ਖਤਮ ਹੋ ਗਿਆ, ਅੱਜ ਤੁਸੀਂ ਨਿਮਾਣੇ ਹੋ ਗਏ। ਗੁਰੂ ਦੇ ਘਰ ਤੇ ਸਾਰੇ ਲੋਕ ਨਿਮਾਣੇ ਆ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਸੀਗਾ, ਉਹ ਵੀ ਨਿਮਾਣਾ ਹੋ ਕੇ ਆਣ ਕੇ ਝੁਕਦਾ ਸੀਗਾ। ਅੱਜ ਤੁਸੀਂ ਜਦੋਂ ਤੁਹਾਡੇ ਕੋਲ ਰਾਜ ਭਾਗ ਖੋ ਗਿਆ, ਖੋਇਆ ਗਿਆ, ਖਤਮ ਹੋ ਗਿਆ ਤੁਹਾਡਾ ਰਾਜ ਭਾਗ, ਅੱਜ ਤੁਸੀਂ ਨਿਮਾਣੇ ਹੋ ਗਏ। ਇਹਦੇ ਤੇ ਵੀ ਸਵਾਲੀਆ ਨਿਸ਼ਾਨ ਆ, ਇਹਦੇ ਤੇ ਵੀ ਸਾਜ਼ਿਸ਼ ਆ, ਬੜੀ ਵੱਡੀ ਸਾਜ਼ਿਸ਼ ਦਾ ਨਤੀਜਾ ਆ।
ਕਿਸ ਤਰ੍ਹਾਂ ਦੇ ਹੈ ਜੀ, ਕਹਿੰਦੇ ਵੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਸੀ, ਕਹਿੰਦੇ ਸੀ ਪੰਜੀ ਸਾਲ ਉਹਨਾਂ ਕਿਹਾ ਸੀ ਰਾਜ ਕਰਨਾ, ਪਰ ਪੰਜੀ ਸਾਲ ਤੇ ਰਾਜ ਨਹੀਂ ਕੀਤਾ। ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਅੱਜ ਜਿਹੜੇ ਉਹਨਾਂ ਦੇ ਸਾਥੀ ਸੀ ਜਿਹੜੇ ਨਾਲ, ਉਹ ਵੀ ਛੱਡ ਕੇ ਜਿਹੜਾ ਦੂਸਰੀ ਪਾਰਟੀ ਚਲ ਗਏ ਨੇ। ਅੱਜ ਜਦੋਂ ਵੀ ਕਿਤੇ ਗੱਲ ਹੁੰਦੀ ਆ ਦੋਸ਼ਾਂ ਦੀ ਵੀ ਸੁਖਬੀਰ ਸਿੰਘ ਬਾਦਲ ਨੂੰ ਹਟਾਇਆ ਜਾਵੇ ਪ੍ਰਧਾਨਗੀ ਤੋਂ, ਕਿਸ ਤਰ੍ਹਾਂ ਦੇ ਦਿਓ? ਕੀ ਲੱਗਦਾ ਨਹੀਂ ਸੀ ਜਿਹੜੇ ਨਾਲ ਦੇ ਵੇਲੇ ਜੋ ਚੰਗੇ ਸਮੇਂ 'ਚ ਵਜ਼ੀਰੀਆਂ ਜਿਨ੍ਹਾਂ ਝੱਲੀਆਂ, ਉਸ ਵਕਤ ਚੰਗੇ ਅਹੁਦਿਆਂ ਤੇ ਰਹੇ ਨੇ, ਉਦੋਂ ਤੇ ਬੜਾ ਬਾਦਲ ਚੰਗਾ ਕਰਾ ਕਰਦੇ ਸੀ ਵੀ ਬਾਦਲ ਬਹੁਤ ਵਧੀਆ ਵਾ, ਬਾਦਲ ਸਰਕਾਰ ਬਹੁਤ ਚੰਗੀ ਆ, ਪਰ ਅੱਜ ਜਦੋਂ ਸਭ ਕੁਝ ਬਾਦਲ ਸਰਕਾਰ ਦਾ ਖਤਮ ਹੋ ਗਿਆ, ਵਜ਼ੀਰੀਆਂ ਚੱਲ ਗਈਆਂ, ਅੱਜ ਉਹ ਬਾਦਲ ਨੂੰ ਮਾੜਾ ਕਹਿਣ ਲੱਗ ਪਏ ਨੇ। ਕੀ ਕਹਿਣਾ ਚਾਹੋਗੇ ਇੱਥੇ ਮੁੱਦੇ?
ਦੇਖੋ ਗਰੇਵਾਲ ਸਾਹਿਬ, ਸਮਾਂ ਕਦੀ ਸਥਿਰ ਨਹੀਂ ਰਹਿੰਦਾ, ਸਮਾਂ ਬਦਲਦਾ ਰਹਿੰਦਾ, ਚੰਗੇ ਤੋਂ ਮਾੜਾ, ਮਾੜੇ ਤੋਂ ਚੰਗਾ, ਚੰਗੇ ਤੋਂ ਹੋਰ ਚੰਗਾ ਵੀ ਹੋ ਸਕਦਾ। ਪਰ ਜਿਹੜੇ ਅਸੀਂ ਗੁਨਾਹ ਕੀਤੇ ਆ, ਜਿਹੜੇ ਅਸੀਂ ਪਾਪ ਕੀਤੇ ਆ, ਜਿਹੜੇ ਅਸੀਂ ਧਰੋਹ ਖੱਟੇ ਆ, ਉਹ ਸਾਡੇ ਕਰਮਾਂ ਦੇ ਨਾਲ ਚੱਲਦਾ ਸਾਰਾ ਸਿਸਟਮ, ਤੇ ਉਹਨਾਂ ਦੀ ਸਜ਼ਾ ਸਾਨੂੰ ਮਿਲਦੀ ਆ। ਪਰ ਜਿਹੜਾ ਗੁਰੂ ਸਾਹਿਬ ਨਾਲ ਗੁਰੂ ਸਾਹਿਬ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰਨੇ ਤੇ ਆਪਣੇ ਬੰਦੇ ਜਿਹੜੇ ਉਹਨਾਂ ਦੇ ਵਿੱਚ ਗਾਂਢ ਸਾਂਢ ਜਿਹੜੀ ਬਾਦਲ ਕੇ ਪਰਿਵਾਰ ਦੀ ਨਿਕਲਣੀ, ਉਹਨਾਂ ਦੇ ਬਿਕਰਮ ਮਜੀਠੀਏ ਦੀ ਪਹਿਲੀ ਜਿਹੜੀ ਬੇਅਦਬੀ ਹੋਈ ਉਹ ਮਜੀਠੇ ਦੇ ਨਜ਼ਦੀਕੀ ਬੰਦੇ ਨਿਕਲੇ, ਪਰ ਉਹਦੀ ਗੁਨਾਹ ਦੀ ਸਜ਼ਾ ਜਿਹੜੀ ਆ ਬਹੁਤ ਥੋੜੀ ਦੇ ਰਹੇ ਆ। ਵਜ਼ੀਰੀ ਇਹ ਪੱਚੀ ਸਾਲ ਦੇ ਰਾਜ ਕਰਨ ਦੀ ਗੱਲ ਕਰਦੇ ਸੀ, ਗੁਰੂ ਸਾਹਿਬ ਦੀ ਬੇਅਦਬੀ ਤੋਂ ਬਾਅਦ ਇਹਨਾਂ ਦਾ ਡਾਊਨਫਾਲ ਆਇਆ।
ਜਦੋਂ ਤੱਕ ਇਹਨਾਂ ਨੇ ਜਿਹੜਾ ਵਜ਼ੀਰੀ ਸੋਚਿਆ ਸੀਗਾ ਅਸੀਂ ਰਾਜ ਭੋਗਣਾ, ਉਹ ਰਾਜ ਇਹਨਾਂ ਨੇ ਭੋਗਿਆ, ਪਰ ਜਿਹੜੀ ਇਹ ਮਿੱਥ ਕੇ ਚੱਲੇ ਸੀ ਵੀ ਅਸੀਂ ਪੱਚੀ ਸਾਲ ਰਾਜ ਕਰਨਾ, ਪੱਚੀ ਸਾਲ ਲੋਕਾਂ ਦਾ ਧਰੋਹ ਕਰਨਾ, ਗੁਰੂ ਸਾਹਿਬ ਨਾਲ ਬੇਅਦਬੀਆਂ ਕਰਨੀਆਂ, ਤੇ ਕਿਤੇ ਨਾ ਕਿਤੇ ਜਿਹੜੀ ਕੁਦਰਤ ਆ ਉਹ ਵੀ ਸਜ਼ਾ ਦਿੰਦੀ ਆ। ਇਹਨਾਂ ਨੂੰ ਪਹਿਲਾਂ ਉਹਦੀ ਸਜ਼ਾ ਮਿਲੀ ਆ, ਪਰ ਜਿਹੜੇ ਗੁਨਾਹ ਕੀਤੇ ਆ ਇਹਨਾਂ ਨੂੰ ਮੰਨਣ ਦੀ ਸਜ਼ਾ ਜਿਹੜੀ ਆ ਇਹ ਮੰਨ ਕੇ ਲਿਖ ਕੇ ਦੇਣ ਵੀ ਅਸੀਂ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ, ਤੇ ਫਿਰ ਜਿਹੜਾ ਵਾ ਐਸਜੀਪੀਸੀ ਉਹਦੇ ਹਿਸਾਬ ਨਾਲ, ਕਿਉਂਕਿ ਐਸਜੀਪੀਸੀ ਇਹਨਾਂ ਦੀ ਸਰਮੌਰ ਜਥੇਬੰਦੀ ਰਹੀ ਆ, ਪ੍ਰਧਾਨਗੀ ਇਹਨਾਂ ਦੀਆਂ, ਬੀਬੀ ਜਗੀਰ ਕੌਰ ਅੱਜ ਰੌਲਾ ਪਾ ਰਹੀ ਆ, ਬੜੇ ਵੱਡੇ ਵੱਡੇ ਬਿਆਨ ਦੇ ਰਹੀ ਆ। ਜਦੋਂ ਇਹਨਾਂ ਦੀ ਗੋਦੀ 'ਚ ਬਹਿ ਕੇ ਵੱਡੇ ਬਾਦਲ ਸਾਹਿਬ ਦੀ ਉਹ ਨਿੱਘ ਮਾਣਦੀ ਆ, ਕਾਤਲ ਜਨਾਨੀ ਆ, ਅੱਜ ਉਹ ਜਿਹੜੀ ਆ ਆਪਣੇ ਸਪਸ਼ਟੀਕਰਨ ਦਿੰਦੀ ਆ। ਜੱਗ ਜ਼ਾਹਿਰ ਹੈ, ਮੈਂ ਇਕੱਲਾ ਨਹੀਂ ਇਹ ਕਹਿੰਦਾ, ਜੱਗ ਜ਼ਾਹਿਰ ਹੈ ਵੀ ਉਹ ਕਾਤਲ ਜਨਾਨੀ, ਤੇ ਉਹ ਕਿਹੜੇ ਹਿਸਾਬ ਨਾਲ, ਕਿਹੜੇ ਮਾਪਦੰਡ ਨਾਲ ਅੱਜ ਉਹਨਾਂ ਨੂੰ ਮਾੜਾ ਕਹਿ ਰਹੀ ਜਿਨ੍ਹਾਂ ਦੀਆਂ ਗੋਦੀਆਂ 'ਚ ਬਹਿ ਕੇ ਸਾਰਾ ਕੁਝ ਕੁ ਕਰਵਾਇਆ ਗਿਆ ਹੋਵੇ, ਪ੍ਰਧਾਨਗੀਆਂ ਉਹਨੇ ਲਈਆਂ ਹੋਣ। ਅੱਜ ਉਹਨੂੰ ਪ੍ਰਧਾਨ ਥਾਪ ਦਿਓ ਅਕਾਲ ਤਖਤ ਸਾਹਿਬ ਦਾ, ਫੇਰ ਬਾਦਲ ਸਾਹਿਬ ਦੀ ਚਹੇਤੀ ਹੋ ਜੂਗੀ। ਇਹ ਸਿਰਫ ਅਡੰਬਰ ਰਚੇ ਜਾ ਰਹੇ ਆ, ਇਹ ਉਹਨਾਂ ਨੂੰ ਪਾਕ ਦਾਮਨ ਕਰਨ ਦੀ ਕੋਸ਼ਿਸ਼ ਕੀਤੀ ਜਾ, ਪਰ ਸੱਚ ਜਿਹੜਾ ਇਹਨਾਂ ਨਾਲੋਂ ਕੋਹਾਂ ਦੂਰ ਆ, ਉਹ ਸੱਚ ਸਾਹਮਣੇ ਲਿਆਉਣਾ ਪਊਗਾ। ਇਹ ਅਕਾਲ ਤਖਤ ਸਾਹਿਬ ਤੋਂ ਵੱਡੀਆਂ ਸਜ਼ਾਵਾਂ ਦੇ ਕੇ ਫਿਰ ਇਹਨਾਂ ਨੂੰ ਤੋੜਨਾ ਪੈਣਾ।
ਕਿਸ ਤਰ੍ਹਾਂ ਦੇ ਹੈਰੀ ਜੀ, ਕੀ ਲੱਗਦਾ ਵੀ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪਹਿਲਾਂ ਵੀ ਤਨਖਾਹੀਆ ਕਰਾਰ ਕਰ ਦਿੱਤਾ ਗਿਆ ਸੀ ਇਹਨਾਂ ਨੂੰ, ਪਹਿਲੋਂ ਵੀ ਇਹਨਾਂ ਨੇ ਜਿਹੜੀ ਕਿ ਉੱਥੇ ਬੂਟ ਪਾਲਿਸ਼ ਦੀ ਸੇਵਾ ਲੱਗੀ ਸੀ ਜਾਂ ਉੱਥੇ ਜਾ ਕੇ ਭਾਂਡੇ ਮਾਂਜਣਾ ਗੁਰੂ ਘਰ ਦੇ, ਕੀ ਲੱਗਦਾ ਵੀ ਇਹ ਸਜ਼ਾ ਵਾ ਭਾਂਡੇ ਮਾਂਜਣੇ, ਬੂਟ ਪਾਲਿਸ਼ ਕਰਨਾ? ਤੁਸੀਂ ਸਮਝ ਸਜ਼ਾ ਸਮਝਦੇ ਹੋ ਕਿ ਜਾਂ ਸੇਵਾ ਸਮਝਦੇ ਹੋ ਇਸ ਨੂੰ?
ਗਰੇਵਾਲ ਸਾਹਿਬ, ਮੈਂ ਰੋਜ਼ ਸ੍ਰੀ ਦਰਬਾਰ ਸਾਹਿਬ ਜਾਂਦਾ, ਚਲੋ ਇੱਕ ਅੱਧਾ ਨਾਗਾ ਕਿਤੇ ਪੈ ਜਾਂਦਾ ਉਹ ਵੱਖਰੀ ਗੱਲ ਆ। ਮੈਂ ਤਾਂ ਭਰਾਵਾ ਸਪੋਰਟਸ ਸ਼ੂ ਵੀ ਜਿਹੜੇ ਆ ਉਹ ਆਪਣੇ ਕਾਲੇ ਰੰਗ ਦੇ ਲੈ ਲਏ ਆ ਵੀ ਕਿਤੇ ਬਾਦਲ ਸਾਹਿਬ ਆਣ ਕੇ ਚਿੱਟਿਆਂ ਨੂੰ ਕਾਲੇ ਨਾ ਕਰ ਦੇਣ, ਭਰਾਵਾ ਕਾਲੇ ਹੀ ਰਹਿਣ ਦਿਆਂਗੇ, ਕਾਲੇ ਨੂੰ ਤੇ ਪਾਲਿਸ਼ ਆਜੂ, ਕੋਈ ਗੱਲ ਨਹੀਂ। ਇਸ ਵੇਲੇ ਲੋਕ ਜਿਹੜੇ ਉਹਨਾਂ ਦਾ ਮਜ਼ਾਕ ਬਣਾਉਂਦੇ ਆ, ਟਰੋਲ ਕਰਦੇ ਉਹਨਾਂ ਨੂੰ, ਉਹ ਇੱਕ ਘਟਨਾ ਕਰਕੇ ਵੀ ਸਪੋਰਟਸ ਸ਼ੂ ਪਾਲਿਸ਼ ਕਰਤੇ। ਇਹ ਸਜ਼ਾਵਾਂ ਨਹੀਂ ਕੋਈ ਸਜ਼ਾਵਾਂ। ਤੇ ਇੱਕ ਮਹਾਰਾਜ ਨੂੰ ਕੋੜਿਆਂ ਦੀ ਸਜ਼ਾ ਮਿਲੀ ਸੀ, ਉਹ ਸਜ਼ਾ ਸੀ ਜਿਹੜੀ ਚਾਬੁਕ ਵੱਜਦਾ ਮਾਸ ਖਿੱਚ ਕੇ ਲਿਆਉਂਦੀ ਸੀ, ਮਾਸ ਢੇੜ ਦਿੰਦੀ ਸੀ। ਇਹ ਸਜ਼ਾ ਨਹੀਂ ਕੋਈ, ਇਹ ਤੇ ਉਹਨਾਂ ਨੂੰ ਬੜੇ ਸਸਤੇ 'ਚ ਛੱਡ ਰਹੇ ਆ। ਬੜਾ ਵੱਡਾ ਇਹਨਾਂ ਨੇ ਕਾਂਡ ਕੀਤਾ ਤੇ ਉਸ ਕਾਂਡ ਦੀ ਸਜ਼ਾ ਬੂਟ ਪਾਲਿਸ਼ ਨਹੀਂ ਹੋਣੀ ਚਾਹੀਦੀ, ਉਹਦੀ ਸਜ਼ਾ ਕੋਈ ਹੋਰ ਹੋਣੀ ਚਾਹੀਦੀ ਆ। ਉਹ ਤੈਅ ਕਰਨ, ਐਸਜੀਪੀਸੀ ਤੈਅ ਕਰੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ ਉਹ ਸਜ਼ਾ ਦਾ ਵੀ ਇਹ ਸਜ਼ਾ ਕਿਹੋ ਜਿਹੀ ਦੇਣੀ ਜਾਣੀ ਆ, ਉਹ ਸਜ਼ਾ ਦਾ ਪੂਰਾ ਜਿਹੜਾ ਖਿਆਲ ਰੱਖ ਕੇ, ਕਿਉਂਕਿ ਇਹ ਕਤਲ ਆ, ਇਹ ਕੋਈ ਛੋਟੀ ਗੱਲ ਨਹੀਂ, ਇਹ ਬੜੀ ਵੱਡੀ ਗੱਲ ਹੈ। ਸਿੱਖਾਂ ਦੇ ਜਿਹੜਾ ਗ੍ਰੰਥ ਹੈ ਸਾਡਾ, ਇੱਕ ਗੁਰੂ ਨੇ ਸਾਡੇ, ਉਹਨਾਂ ਦਾ ਕਤਲ ਆ। ਉਹ ਕਤਲ ਦੀ ਜਿਹੜੀ ਸਜ਼ਾ ਹੈ, ਛੋਟੀ ਭਾਂਡੇ ਮਾਂਜ ਲੈਣਾ, ਬੂਟ ਪਾਲਿਸ਼ ਕਰ ਲੈਣਾ, ਐਡੀ ਛੋਟੀ ਸਜ਼ਾ ਨਹੀਂ ਹੋ ਸਕਦੀ, ਬੜੀ ਵੱਡੀ ਸਜ਼ਾ ਹੋਣੀ ਚਾਹੀਦੀ ਆ। ਉਹ ਐਸਜੀਪੀਸੀ ਨੂੰ ਜਿਹੜੀ ਹਦਾਇਤ ਹੈ ਵੀ ਉਹ ਕੋਈ ਵੱਡੀ ਸਜ਼ਾ ਤੈਅ ਕਰੇ।
ਕੀ ਲੱਗਦਾ ਵੀ ਹੈਰੀ ਜੀ, ਜਿਸ ਤਰ੍ਹਾਂ ਦੇ ਉਸ ਸਮੇਂ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਬਹਿਬਲ ਬਲਾ ਕਾਂਡ ਹੋ ਗਿਆ, ਇਸ ਤਰ੍ਹਾਂ ਦੀ ਕੀ ਲੱਗਦਾ ਵੀ ਸਾਡੀ ਸਿੱਖ ਕੌਮ ਮਾਫ ਕਰ ਪਾਊਗੀ ਇਹਨਾਂ ਨੂੰ ਕਿ ਨਹੀਂ? ਅੱਜ ਮਾਫੀ ਮਾਮਾ ਮੰਗ ਰਹੇ ਨੇ ਵੀ ਸਾਨੂੰ ਮਾਫ ਕੀਤਾ ਜਾਵੇ, ਅਸੀਂ ਉਸ ਸਮੇਂ ਵਿੱਚ ਨਹੀਂ ਇਹ ਜਿਹੜੀ ਆ ਸਜ਼ਾ ਦਵਾ ਸਕੇ। ਕੀ ਲੱਗਦਾ ਵੀ ਸਿੱਖ ਕੌਮ ਮਾਫ ਕਰੇਗੀ?
ਜੇ ਕਿਸੇ ਦੇ ਬਾਪ ਦਾ ਕਤਲ ਕਰ ਦਿੱਤਾ ਗਿਆ ਹੋਵੇ, ਗਰੇਵਾਲ ਸਾਹਿਬ, ਇਹ ਤੁਹਾਡੇ ਤੇ ਗੱਲ ਆ, ਤੁਹਾਡੇ ਮਾਧਿਅਮ ਨਾਲ ਸਾਰੇ ਸਿੱਖ ਕੌਮ ਤੇ ਗੱਲ ਆ। ਸਾਡੇ ਬਾਪ ਦਾ ਕਤਲ ਕਰ ਦਿੱਤਾ ਗਿਆ ਹੋਵੇ, ਸਾਡਾ ਜਿਹੜਾ ਸਿੱਖ ਕੌਮ ਦਾ ਜਿਹੜਾ ਬਾਪ ਗੁਰੂ ਗ੍ਰੰਥ ਸਾਹਿਬ ਆ, ਤੇ ਅਸੀਂ ਉਹਨਾਂ ਨੂੰ ਪੂਜਦੇ ਆ, ਅਸੀਂ ਉਹਨਾਂ ਗਾੜੀ ਨੱਕ ਰਗੜਦੇ ਆ, ਅਸੀਂ ਮੱਥੇ ਟੇਕਦੇ ਆ, ਅਸੀਂ ਉਹਨਾਂ ਨੂੰ ਤੱਤੀ ਜੇ ਧੁੱਪ ਆ ਤਾਂ ਧੁੱਪ ਵੀ ਨਹੀਂ ਲੱਗਣ ਦਿੰਦੇ ਉਹਨਾਂ ਨੂੰ। ਹਰ ਇੱਕ ਜਿਹੜਾ ਵਾ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੋਵੇ ਤੇ ਉਹਦੇ ਆਪੇ ਹਿਸਾਬ ਲਾ ਲਓ ਵੀ ਸਜ਼ਾ ਕੀ ਹੋਣੀ ਚਾਹੀਦੀ ਹੈ। ਤੇ ਇਹ ਮਾਫੀਨਾਮਾ ਸਿੱਖ ਕੌਮ ਜਿਹੜੀ ਆ ਉਹਨਾਂ ਨੂੰ ਕਦੀ ਮਾਫ ਨਹੀਂ ਕਰੂਗੀ। ਰਹਿੰਦੀ ਦੁਨੀਆ ਤੱਕ ਇਸ ਬਾਦਲ ਕੇ ਪਰਿਵਾਰ ਨੂੰ ਤੇ ਇਹਦੇ ਨਾਲ ਜੁੰਡੜੀ ਜਿਹੜੀ ਜੁੜੀ ਆ ਵਜ਼ੀਰਾਂ ਦੀ, ਉਹਨੂੰ ਕਦੀ ਮਾਫ ਨਹੀਂ ਕਰਨਗੇ। ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਜਾ ਕੇ ਲੋਕ ਜਾਣ। ਬੜੇ ਬੜੇ ਵੱਡੇ ਕਾਂਡ ਆ। ਬਾ ਦੀਪ ਬੱਸ ਵਾਲਾ ਜਿਹੜਾ ਅੱਜ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਚਲੇ ਜਾਂਦਾ, ਉਹਦਾ ਤੁਸੀਂ ਰਿਕਾਰਡ ਕਢਾਓ ਵੀ ਉਹਨੇ ਕਿੰਨੇ ਲੋਕ ਜਿਹੜੇ, ਕਿੰਨੀਆਂ ਬੇਜ਼ਬਾਨ ਧੀਆਂ ਜਿਹੜੀਆਂ ਉਹ ਗੱਡੀ ਦੇ ਥੱਲੇ ਦੇ ਦੇ ਮਾਰਤੀਆਂ, ਕਿੰਨੇ ਪੜ੍ਹਨ ਜਾਂਦੇ ਬੱਚੇ ਸਕੂਲ ਜਾਂਦੇ ਜਿਹੜੇ ਸੀਗੇ ਉਹਨਾਂ ਨੂੰ ਗੱਡੀਆਂ ਦੇ ਥੱਲੇ ਦੇ ਦੇ ਮਾਰਤਾ, ਨੌਜਵਾਨਾਂ ਨੂੰ ਧੱਕੇ ਮਾਰ ਮਾਰ ਕੇ ਬੱਸਾਂ ਸੁੱਟੇ ਤੇ ਉਹਨਾਂ ਦੇ ਕਤਲ ਕੀਤੇ। ਇਹ ਰਿਕਾਰਡ ਕਢਾਓ। ਇਹ ਜਿਹੜੇ ਲੋਕ ਆ ਇਹ ਸਿਰਫ ਸੱਤਾ ਚਾਹੁੰਦੇ ਆ, ਰਾਜ ਸੱਤਾ ਚਾਹੁੰਦੇ ਆ, ਮੀਣੇ ਹੋ ਕੇ ਮਿੱਠੇ ਹੋ ਕੇ ਰਾਜ ਸੱਤਾ ਚਾਹੁੰਦੇ ਆ। ਪਰ ਲੋਕ ਸਿਆਣੇ ਆ, ਸਾਡੀ ਸਿੱਖ ਕੌਮ ਸਿਆਣੀ ਆ, ਇਹਨਾਂ ਨੂੰ ਕਦੀ ਮਾਫ ਨਹੀਂ ਕਰੂਗੀ।
ਗੱਲ ਕਰੀ ਚੀਮਾ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦੇ ਵੀ ਸਾਡੇ ਰਾਜ ਤੋਂ ਬਾਅਦ ਹੋਰ ਸਰਕਾਰ ਆਈ ਆ, ਜਿਵੇਂ ਕਾਂਗਰਸ ਵੀ ਆਈ, ਆਮ ਆਦਮੀ ਪਾਰਟੀ ਸਰਕਾਰ ਵੀ ਚੱਲਦੀ ਆ। ਕਹਿੰਦੇ ਸਾਡੇ ਸਰਕਾਰ ਤੋਂ ਬਾਅਦ ਵੀ ਜਿਹੜੀਆਂ ਬੇਅਦਬੀਆਂ ਹੋਈਆਂ ਵਾ, ਫਿਰ ਇਹਨਾਂ ਨਾਲ ਵੀ ਦੋਸ਼ੀ ਕੌਣ ਆ? ਕੀ ਲੱਗਦਾ ਵੀ ਇਹਨਾਂ ਨੂੰ ਵੀ ਜਿਹੜਾ ਵਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆ ਕੇ ਆਪਣੀਆਂ ਭੁੱਲਾਂ ਬਖਸ਼ਾਉਣੀਆਂ ਚਾਹੀਦੀਆਂ ਵਾ? ਕਹਿੰਦੇ ਹੁਣ ਤੇ ਅਕਾਲੀ ਦਲ ਨਹੀਂ ਹੈਗਾ। ਤੇ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਦੇਖੋ, ਕੰਮ ਤੇ ਇਹਨਾਂ ਤੋਂ ਸ਼ੁਰੂ ਹੋਇਆ ਨਾ, ਠੀਕ ਹੈ। ਜਿਹੜੀਆਂ ਦੂਜੀਆਂ ਸਰਕਾਰਾਂ ਆਈਆਂ, ਜਾਂਚ ਉਹਨਾਂ ਦੀ ਵੀ ਹੋਣੀ ਚਾਹੀਦੀ ਆ ਤੇ ਉਹਨਾਂ ਦੇ ਵੀ ਜਿਹੜੇ ਆ ਮੁੱਖ ਮੰਤਰੀ ਪੰਜਾਬ ਵੀ ਉਹਨਾਂ ਨੂੰ ਸੱਦ ਕੇ ਇੱਥੇ ਤਲਬ ਕਰਨਾ ਚਾਹੀਦਾ। ਪਰ ਉਹ ਜਾਂਚ ਦਾ ਵਿਸ਼ਾ, ਉਹਨਾਂ ਨੂੰ ਸੱਦ ਕੇ ਬਰਾਬਰ ਸਜ਼ਾ ਦੇਣੀ ਚਾਹੀਦੀ ਆ। ਜਿਹੜਾ ਸਾਡੇ ਗੁਰੂ ਘਰ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਨਾਲ ਜਿਹੜੀ ਮਰਜ਼ੀ ਸਰਕਾਰ ਆ ਜੇ ਇਹੋ ਜਿਹਾ ਧਰੋਹ ਖੱਟਦੀ ਆ, ਉਹ ਬਰਾਬਰ ਦੀ ਦੋਸ਼ੀ ਆ ਤੇ ਬਰਾਬਰ ਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ।
ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੋਟਾਂ ਫੇਰ ਹੋਣੀਆਂ ਨੇ, ਫੇਰ ਇਲੈਕਸ਼ਨ ਹੋਣੀਆਂ, ਕਿ ਲੱਗਦਾ ਵੀ ਅਕਾਲੀ ਦਲ ਫਿਰ ਸਟੈਂਡ ਹੋ ਪਾਊਗਾ, ਆਪਣੇ ਪੈਰਾਂ ਤੇ ਖੜਾ ਹੋ ਸਕੂਗਾ?
ਦੇਖੋ, ਖੇਤਰੀ ਪਾਰਟੀ ਸੀਗੀ, ਇਹ ਮੈਂ ਉਹਨਾਂ ਦੇ ਹੱਕ ਦੀ ਗੱਲ ਨਹੀਂ ਕਰਨ ਲੱਗਾ। ਖੇਤਰੀ ਪਾਰਟੀ ਸੀ, ਪੰਜਾਬ ਦੀ ਪਾਰਟੀ ਸੀ, ਕੁਰਬਾਨੀ ਵਾਲੀ ਪਾਰਟੀ ਸੀ ਅਕਾਲੀ ਦਲ। ਬੜੀਆਂ ਆਜ਼ਾਦੀ ਵਾਲੇ ਲਹਿਰਾਂ ਚੱਲੀਆਂ, ਉਹਨਾਂ 'ਚੋਂ ਇੱਕ ਅਕਾਲੀ ਲਹਿਰ ਚੱਲੀ, ਉਹਨਾਂ ਤੋਂ ਬਾਅਦ ਅਕਾਲੀ ਦਲ ਬਣੇ। ਪਰ ਇੱਕ ਬਾਦਲ ਕਾ ਪਰਿਵਾਰ ਦਾ ਦਲ ਬਣ ਜਾਣਾ ਅਕਾਲੀ ਦਲ ਬਾਦਲ, ਇਹ ਵੀ ਇੱਕ ਬੜੀ ਵੱਡੀ ਜਿਹੜੀ ਗੱਲ ਸੀਗੀ। ਲੋਕ ਚਾਹੁੰਦੇ ਆ ਵੀ ਸਾਡੇ ਪੰਜਾਬ 'ਚ ਖੇਤਰੀ ਪਾਰਟੀ ਹੋਵੇ, ਜਿਹੜੀ ਸਿੱਖਾਂ ਦੀ ਖੇਤਰੀ ਪਾਰਟੀ ਹੋਵੇ, ਪਰ ਇਹੋ ਜਿਹੀ ਪਾਰਟੀ ਨਾ ਹੋਵੇ ਵੀ ਜਿਹੜੀ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਾਉਂਦੀ ਹੋਵੇ, ਜਿਹੜੀ ਸਿੱਖਾਂ ਦੇ ਮੁੱਦਿਆਂ ਨੂੰ ਖਤਮ ਕਰਦੀ ਹੋਵੇ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਾ ਕਰਦੀ ਹੋਵੇ। ਅੱਜ ਜੋ ਮਰਜ਼ੀ ਗੱਲਾਂ ਕਰੀ ਜਾਂਦੇ, ਜਦੋਂ ਇਹਨਾਂ ਦੀ ਸਰਕਾਰ ਸੀ ਉਸ ਵੇਲੇ ਬੰਦੀ ਸਿੰਘਾਂ ਨੂੰ ਇਹਨਾਂ ਨੇ ਰਿਹਾ ਨਹੀਂ ਹੋਣ ਦਿੱਤਾ। ਅੱਜ ਇਹ ਬੰਦੀ ਸਿੰਘ ਰਿਹਾ ਕਰਕੇ ਆਪਣੀ ਸਟੇਜ ਦੇ ਉੱਤੋਂ ਬੁਲਾਉਂਦੇ ਵੀ ਆ।
ਪਰ ਲੋਕਾਂ ਦੇ ਫਤਵੇ, ਜੇ ਆਮ ਆਦਮੀ ਪਾਰਟੀ ਨੂੰ ਕੋਈ ਜਾਣਦਾ ਨਹੀਂ ਸੀਗਾ, ਜਿਹੜੇ ਐਮਐਲਏ ਨੂੰ ਪਤਾ ਹੀ ਕੁਛ ਨਹੀਂ ਸੀਗਾ, ਅੱਜ ਉਹ ਬਣਾ ਦਿੱਤੇ ਗਏ। ਹੋ ਸਕਦਾ ਆਉਣ ਵਾਲਾ ਸਮਾਂ ਫਿਰ ਅਕਾਲੀ ਦਲ ਦਾ ਹੋਵੇ, ਪਰ ਇਹਨਾਂ ਨੂੰ ਅੱਜ ਸਮਝ ਨਾਲ ਚੱਲਣਾ ਪਊਗਾ। ਇਹਨਾਂ ਨੂੰ ਜਿਹੜੀਆਂ ਗਲਤੀਆਂ ਇਹਨਾਂ ਨੇ ਕੀਤੀਆਂ, ਲੋਕਾਂ 'ਚ ਲਿਖਤੀ ਦੇਣੀਆਂ ਪੈਣਗੀਆਂ ਵੀ ਸਾਡੇ ਕੋਲ ਆਹ ਗਲਤੀਆਂ ਹੋਈਆਂ, ਮੰਨਣੀਆਂ ਪੈਣਗੀਆਂ। ਜੇ ਮੰਨਣਗੇ ਤੇ ਲੋਕ ਫਿਰ ਇਹਨਾਂ ਨਾਲ ਰੁੱਖ ਕਰਨਗੇ। ਜੇ ਇਹੋ ਜਿਹੀਆਂ ਸਜ਼ਾਵਾਂ ਲੈ ਕੇ ਤੇ ਭਾਂਡੇ ਮਾਂਜ ਲਏ ਤੇ ਬੂਟ ਪਾਲਿਸ਼ ਕਰ ਲਏ, ਇਹੋ ਜਿਹੀਆਂ ਤਨਖਾਹਾਂ ਲੱਗ ਜਾਣ, ਤੇ ਫਿਰ ਲੋਕਾਂ ਦਾ ਮਨ ਕਿਤੇ ਨਾ ਕਿਤੇ ਇਹਨਾਂ ਨਾਲ ਟੁੱਟੇਗਾ।
ਪਰ ਕਿਸ ਤਰ੍ਹਾਂ ਦੇਖਦੇ ਹੋ, ਕੌਣ ਕੌਣ ਜਿਹੜੀ ਆ ਇਸ ਚੀਜ਼ ਨੂੰ ਮੰਨੇਗਾ? ਅਸੀਂ ਦੇਖਿਆ ਵੀ ਇਕੱਲਾ ਸੁਖਬੀਰ ਸਿੰਘ ਬਾਦਲ ਹੀ, ਜਿਹੜੀਆਂ ਉਸ ਸਮੇਂ ਦੇ ਜਿਹੜੇ ਵਜ਼ੀਰ ਸੀ, ਅੱਜ ਵੱਖ-ਵੱਖ ਪਾਰਟੀਆਂ 'ਚ ਬਣੇ ਨੇ ਜਾ ਕੇ। ਕਿ ਲੱਗਦਾ ਨਹੀਂ ਵੀ ਇਸ ਚੀਜ਼ਾਂ ਨੂੰ ਬਾਕੀ ਜਿਹੜੇ ਵਿਧਾਇਕ ਨੇ, ਜਿਹੜੇ ਦੂਜੇ ਪਾਰਟੀ ਚਲ ਗਏ ਨੇ, ਉਹਨਾਂ ਨੂੰ ਇਹ ਚੀਜ਼ ਮੰਨਣਾ ਚਾਹੀਦਾ ਵਾ, ਉਹ ਵੀ ਆਪਣੇ ਗੁਨਾਹ ਜਿਹੜੇ ਲਿਖ ਕੇ ਉਹ ਵੀ ਉੱਥੇ ਪੇਸ਼ ਹੋਣ?
ਨਹੀਂ, ਬਾਰ-ਬਾਰ ਇਹੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਵੀ ਮੰਨਣਾ ਪਊਗਾ, ਕਿਉਂਕਿ ਉਹ ਜਾਂਚ ਉਹਨਾਂ ਦੀ ਵੀ ਹੋਣੀ ਚਾਹੀਦੀ ਹੈ। ਉਹ ਸਰਕਾਰ 'ਚ ਵਜ਼ੀਰੀਆਂ ਭੋਗੀਆਂ ਨਾ ਰਾਜ ਭੋਗਿਆ। ਮੈਂ ਪਹਿਲਾਂ ਇਹ ਗੱਲ ਕਹਿ ਚੁੱਕਾ ਵੀ ਉਹਨਾਂ ਨੇ ਰਾਜ ਭੋਗਿਆ। ਉਹ ਰਾਜ ਭੋਗ ਦਾ ਨਤੀਜਾ ਜਿਹੜਾ, ਜੇ ਬੇੜੀ ਕਹਿੰਦੇ ਡੁੱਬਣ ਲੱਗਦੀ, ਚੂਹੇ ਛਾਲ ਮਾਰ ਜਾਂਦੇ, ਪਰ ਕਿਸੇ ਵੇਲੇ ਬੇੜੀ ਨਹੀਂ ਡੁੱਬਦੀ ਹੁੰਦੀ, ਚੂਹੇ ਡੁੱਬ ਜਾਂਦੇ ਹੁੰਦੇ ਆ। ਮੌਕਾ ਸੀਗਾ ਇਸ ਵੇਲੇ, ਇਸ ਵੇਲੇ ਪਾਰਟੀ ਨੂੰ ਇਕੱਠੇ ਕਰਕੇ ਆਪਣੀਆਂ ਸਾਰੀਆਂ ਗਲਤੀਆਂ ਜਿਹੜੀਆਂ ਲੋਕਾਂ 'ਚ ਲਿਆਉਂਦੇ, ਸਾਰੇ ਵਜ਼ੀਰ ਇਹਨਾਂ ਦੇ, ਮੰਤਰੀ ਸੰਤਰੀ ਵਜ਼ੀਰ ਇਹਨਾਂ ਦੇ ਹੁੰਦੇ, ਲੋਕਾਂ ਦੇ ਸੜਕਾਂ ਤੇ ਹੁੰਦੇ, ਹਾਂ ਅਸੀਂ ਗਲਤੀ ਕੀਤੀਆਂ, ਅੱਜ ਉਹ ਗਲਤੀਆਂ ਲੋਕਾਂ ਕੋਲ ਵੀ ਮਾਫੀ ਮੰਗਦੇ ਤੇ ਅਕਾਲ ਤਖਤ ਸਾਹਿਬ ਜਾ ਕੇ ਵੀ ਮਾਫੀ ਮੰਗਦੇ, ਤੇ ਫਿਰ ਸ਼ਾਇਦ ਲੋਕ ਇਹਨਾਂ ਨਾਲ ਆਉਂਦੇ। ਪਰ ਇਸ ਵੇਲੇ ਕੋਈ ਇਹਨਾਂ ਦਾ ਆਧਾਰ ਨਹੀਂ ਰਹਿ ਗਿਆ। ਜੀਜੇ ਸਾਲੇ ਦੀ ਪਾਰਟੀ ਬਣ ਗਈ, ਜੀਜੇ ਸਾਲੇ ਦੀ ਪਾਰਟੀ ਤੋਂ ਅੱਗੇ ਨਹੀਂ ਵਧ ਰਹੀ ਇਹ ਚੀਜ਼।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਅਕਸਰ ਸਮਾਜ ਦੇ ਲੋਕ ਭਲਾਈ ਦੀ ਗੱਲਾਂ ਕਰਦੇ ਨੇ, ਤੇ ਅੱਜ ਇਸ ਮੁੱਦੇ ਤੇ ਗੱਲਬਾਤ ਕੀਤੀ ਜਿਹੜਾ ਕਿ ਮੁੱਦਾ ਤੁਸੀਂ ਦੇਖਿਆ ਵੀ ਬੜਾ ਗਰਮਾਇਆ ਹੋਇਆ ਵਾ। ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਅਕਾਲ ਤਖਤ ਸਾਹਿਬ ਆ ਕੇ ਉਹ ਪੇਸ਼ ਹੁੰਦੇ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਕੀਤਾ ਗਿਆ ਸੀ ਅਕਾਲ ਤਖਤ ਸਾਹਿਬ ਵੱਲੋਂ, ਅਤੇ ਉੱਥੇ ਆ ਕੇ ਨਿਮਾਣੇ ਸਿੱਖ ਵਾਂਗੂ ਜਿਹੜਾ ਇੱਥੇ ਉੱਥੇ ਆ ਕੇ ਮੱਥਾ ਟੇਕਦੇ ਨੇ। ਪਰ ਸਰਦਾਰ ਜਿਹੜੇ ਕਿ ਸਰਬਜੀਤ ਸਿੰਘ ਹੈਰੀ ਨੇ, ਉਹਨਾਂ ਦਾ ਇਹ ਵੀ ਕਹਿਣਾ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ, ਤਾਂ ਜੋ ਕਿ ਗਾਂਹ ਜਿਹੜੀ ਸਰਕਾਰਾਂ ਆਉਣਗੀਆਂ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਹੋ ਸਕੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜੇਕਰ ਬੇਅਦਬੀ ਹੁੰਦੀ ਆ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਖਤ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।